ਦੋਸਤੋ, ਇੱਕ ਵਾਰੀ ਨਾ ਕਿਸੇ ਨੇ ਬਿਲ ਗੇਟਸ ਨੂੰ ਪੁੱਛਿਆ, ਕਹਿੰਦਾ ਵੀ ਤੇਰੇ ਤੋਂ ਵੱਧ ਕੋਈ ਅਮੀਰ ਬੰਦਾ ਹੈਗਾ? ਉਹ ਕਹਿੰਦਾ ਹਾਂ ਹੈਗਾ ਇੱਕ ਬੰਦਾ। ਉਹ ਕਹਿੰਦਾ ਜੀ ਉਹ ਕੌਣ ਹੈ? ਉਹ ਕਹਿੰਦਾ ਉਹ ਬੰਦਾ ਵੀ ਜਦੋਂ ਮੈਂ ਅਮੀਰ ਨਹੀਂ ਹੋਇਆ ਕਰਦਾ ਸੀਗਾ, ਨਿਊਯਾਰਕ ਦੇ ਵਿੱਚ ਕਹਿੰਦਾ ਮੈਂ ਹਵਾਈ ਅੱਡੇ 'ਤੇ ਇੱਕ ਵਾਰੀ ਨਿਊਜ਼ਪੇਪਰ ਦੇਖ ਰਿਹਾ ਸੀਗਾ ਵੀ ਮੈਨੂੰ ਚਾਹੀਦਾ ਸੀ ਪੜ੍ਹਨ ਵਾਸਤੇ, ਮੈਨੂੰ ਗਿਆਨ ਚਾਹੀਦਾ ਸੀਗਾ, ਪਰ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਸੀ। ਕਹਿੰਦਾ ਇੱਕ ਲੜਕਾ ਨਾ ਅਖਬਾਰ ਵੇਚਦਾ ਹੁੰਦਾ ਸੀ ਅਤੇ ਉਹ ਮੈਨੂੰ ਕਹਿੰਦਾ ਵੀ ਆਹ ਲਓ ਜੀ ਅਖਬਾਰ। ਕਹਿੰਦਾ ਮੈਂ ਉਹਨੂੰ ਕਿਹਾ ਜੇਬਾਂ 'ਚ ਹੱਥ ਮਾਰ ਕੇ ਵੀ ਮੇਰੇ ਕੋਲ ਪੈਸੇ ਤਾਂ ਹੈ ਨਹੀਂ। ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਇਹਨੂੰ ਮੇਰੇ ਵੱਲੋਂ ਤੋਹਫਾ ਸਮਝ ਕੇ ਰੱਖ ਲਓ, ਤੁਸੀਂ ਪੜ੍ਹੋ, ਕੋਈ ਚੱਕਰ ਨਹੀਂ। ਕਹਿੰਦਾ ਜੀ ਅਗਲੀ ਵਾਰ ਮੈਂ ਫੇਰ ਗਿਆ, ਜਦੋਂ ਮੈਂ ਫੇਰ ਉੱਥੋਂ ਦੀ ਲੰਘਿਆ ਤਾਂ ਮੈਨੂੰ ਫੇਰ ਅਖਬਾਰ ਦੀ ਲੋੜ ਪਈ, ਉਹੀ ਲੜਕਾ ਮੈਨੂੰ ਫੇਰ ਮਿਲ ਗਿਆ। ਕਹਿੰਦਾ ਨੈਕਸਟ ਟਾਈਮ ਵੀ ਇੱਦਾਂ ਹੀ ਹੋਇਆ, ਮੈਨੂੰ ਉਹ ਕਹਿੰਦਾ ਜੀ ਕੋਈ ਚੱਕਰ ਨਹੀਂ, ਪੈਸੇ ਤੁਹਾਡੇ ਕੋਲ ਨਹੀਂ ਹੈਗੇ, ਨੋ ਪ੍ਰੋਬਲਮ, ਇਹ ਤੋਹਫਾ ਸਮਝ ਕੇ ਰੱਖ ਲਓ। ਅਤੇ ਉਹ ਕਹਿੰਦਾ ਫਿਰ ਫਿਰ ਕੀ ਹੋਇਆ? ਕਹਿੰਦਾ ਜਦੋਂ ਮੈਂ ਅਮੀਰ ਹੋ ਗਿਆ, ਜਦੋਂ ਮੇਰੇ ਕੋਲ ਪੈਸੇ ਆਏ, ਕਹਿੰਦਾ ਫਿਰ ਮੈਂ ਲੜਕੇ ਨੂੰ ਲੱਭਣ ਚਲਾ ਗਿਆ ਅਤੇ ਦੋ ਮਹੀਨਿਆਂ ਬਾਅਦ ਕਹਿੰਦਾ ਮੈਂ ਲੜਕਾ ਲੱਭ ਲਿਆ। ਅਤੇ ਜਦੋਂ ਉਹਨੂੰ ਮੈਂ ਪੁੱਛਿਆ ਵੀ ਤੂੰ ਮੈਨੂੰ ਪਹਿਚਾਣ ਲਿਆ? ਉਹ ਕਹਿੰਦਾ ਹਾਂਜੀ ਮੈਂ ਪਛਾਣ ਲਿਆ, ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਹੋ। ਕਹਿੰਦਾ ਫਿਰ ਮੈਂ ਉਹਨੂੰ ਪੁੱਛਿਆ ਵੀ ਮੇਰੇ 'ਤੇ ਕਰਜ਼ ਹੈ ਤੇਰਾ, ਤੂੰ ਮੈਨੂੰ ਅਖਬਾਰ ਦਿੱਤਾ ਸੀਗਾ। ਉਹ ਕਹਿੰਦਾ ਜੀ ਤੁਸੀਂ ਤੁਸੀਂ ਮੇਰਾ ਕਰਜ਼ ਨਹੀਂ ਮੋੜ ਸਕਦੇ। ਉਹ ਕਹਿੰਦਾ ਕਿਉਂ? ਕਹਿੰਦਾ ਮੈਂ ਤੁਹਾਡੀ ਮਦਦ ਉਦੋਂ ਕੀਤੀ ਸੀ ਜਦੋਂ ਮੈਂ ਗਰੀਬ ਸੀ ਅਤੇ ਮੇਰੇ ਕੋਲ ਕੁਛ ਨਹੀਂ ਸੀ। ਤੁਸੀਂ ਮੇਰੀ ਮਦਦ ਕਰਨ ਉਦੋਂ ਆਏ ਹੋ ਜਦੋਂ ਤੁਹਾਡੇ ਕੋਲ ਸਾਰਾ ਕੁਛ ਆ। ਤਾਂ ਉਵੇਂ ਜ਼ਿੰਦਗੀ ਦੇ ਵਿੱਚ ਇਹ ਚੀਜ਼ ਹੁੰਦੀ ਆ ਵੀ ਮਦਦ ਉਹ ਨਹੀਂ ਹੁੰਦੀ ਜਾਂ ਜਦੋਂ ਅਸੀਂ ਕਹਿੰਦੇ ਹਾਂ ਵੀ ਯਾਰ ਜਦੋਂ ਸਾਡੇ ਕੋਲ ਆ ਗਏ ਨਾ ਅਸੀਂ ਫਿਰ ਮਦਦ ਕਰਾਂਗੇ। ਮਦਦ ਅਸਲੀ ਉਹ ਹੁੰਦੀ ਹੈ ਜਦੋਂ ਸਾਡੇ ਕੋਲ ਕੁਛ ਵੀ ਨਾ ਹੋਵੇ, ਪਰ ਫਿਰ ਵੀ ਅਸੀਂ ਤਿਆਰ ਰਹਿੰਦੇ ਵੀ ਨਾ ਯਾਰ ਅਸੀਂ ਤੇਰੇ ਨਾਲ ਖੜ੍ਹੇ ਹਾਂ। ਸੋ ਅਸਲੀ ਮਦਦ ਉਹ ਹੁੰਦੀ ਹੈ। ਉਹ ਸਾਨੂੰ ਵੀ ਇਸ ਤਰ੍ਹਾਂ ਹੀ ਕਰਨਾ ਚਾਹੀਦਾ। ਜ਼ਰੂਰੀ ਨਹੀਂ ਵੀ ਉਹ ਮੌਕੇ ਦੀ ਭਾਲ ਲੱਭਣੀ ਚਾਹੀਦੀ ਹੈ। ਅਸੀਂ ਰੱਬ ਨੂੰ ਵੀ ਕਹਿ ਦਿੰਦੇ ਹਾਂ ਨਾ ਵੀ ਰੱਬਾ ਕੋਈ ਨਾ, ਅਸੀਂ ਗੁਰਦੁਆਰੇ ਉਦੋਂ ਆਵਾਂਗੇ ਜਦੋਂ ਫਲਾਣਾ ਕੰਮ ਹੋ ਗਿਆ, ਜਦੋਂ ਅਸੀਂ ਗੁਰਦੁਆਰੇ ਦਾਨ ਉਦੋਂ ਦਿਆ ਕਰਾਂਗੇ ਜਦੋਂ ਸਾਡੇ ਕੋਲ ਪੈਸੇ ਆ ਗਏ। ਸੋ ਜਦੋਂ ਤੁਸੀਂ ਸ਼ੁਰੂਆਤ ਕਰੋਗੇ ਤਾਂ ਹੌਲੀ ਹੌਲੀ ਪਰਮਾਤਮਾ ਤੁਹਾਡੀ ਬਾਂਹ ਫੜਨੀ ਸ਼ੁਰੂ ਕਰ ਦਿੰਦਾ। ਸੋ ਨੀਤ ਸਾਫ਼ ਹੈ, ਨੀਤ ਬਿਨਾਂ ਕਦੇ ਮੁਰਾਦ ਨਹੀਂ ਮਿਲਦੀ। ਜੇ ਨੀਤਾਂ ਸਾਫ਼ ਨੇ ਤਾਂ ਮੁਰਾਦਾਂ ਮਿਲ ਜਾਂਦੀਆਂ ਨੇ।